ਛੱਡੀ ਨਾ ਕਹ, ਉਹਨੂੰ ਕਹਿ ਕਹਿ ਥੱਲੇ ਕਰ ਗਿਆ ਕਿ ਛੱਡੀ ਨਾ, ਛੱਡ ਦੇ। ਪਾਣੀ ਪਿਲਾਓ ਤੇ ਜਲੇ ਨਾਲ ਪਾਣੀ ਭਰ ਕੇ ਪਿਲਾ ਦੋ। ਨਹੀਂ ਹੈਗਾ ਤਾਂ ਬੋਤਲ ਹੈਗੀ ਆਪਣੇ ਕੋਲ ਪਾਣੀ ਵਾਲੀ। ਪਾਣੀ ਪਿਲਾ।
ਬੋਤਲ ਕੱਢੋ ਵਿੱਚੋਂ, ਲਿਆਓ। ਹੈਗਾ ਹੈਗਾ ਪਾਣੀ ਦਾ ਉੱਥੇ। ਕੀ ਆ, ਕੋਇਲ ਆ ਨਾ?
ਨਹੀਂ।
ਗੱਡੀ ਚੜਾਤੀ ਕਿਸੇ ਨੇ ਉੱਪਰ ਇਹਦੇ ਨਾ।
ਨਹੀਂ ਨਹੀਂ, ਠੋਕਰ ਮਾਰੀ ਇਹਦੇ।
ਹਾਂ, ਥੱਲੇ ਕਰਕੇ ਪੀਂਦੀ ਨਹੀਂ ਪਾਣੀ।
ਨਾ।
ਜੇ ਕੋਈ ਹੋਰ ਹੁੰਦਾ ਉਹਨੇ ਉੱਪਰ ਚੜਾ ਦੇਣੀ ਸੀ ਇਹ ਗੱਡੀ।
ਅਰੇ ਫੜਦਾ ਕਿੰਨੀ ਤੇਜ਼ ਪਿਆ,
ਹੈ
ਪਾਣੀ ਉਂਚਰੀਆਂ ਭਰ ਕੇ ਲਵੇ ਲਾ ਪਾਣੀ ਨੂੰ।
ਫੜਦਾ ਹੀ ਬੜੀ ਤੇਜ਼ ਪਿਆ। ਨਹੀਂ, ਐ ਨਹੀਂ ਲੱਗਦਾ ਇਹਦੇ। ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ। ਮੂੰਹ ਖੋਲ, ਮੂੰਹ ਖੋਲ।
ਐ ਕਰ ਉੱਪਰ ਨੂੰ ਸਿੱਟ ਪਾਣੀ ਇਹਦੇ। ਪੀ ਰਹੀ ਆ,
ਪੈਰ ਚਿਪਕਿਆ ਵਾ ਨਾ ਥੱਲੇ ਜ਼ਮੀਨ ਨਾਲ,
ਹਾਂ।
ਛੜਾ ਰਹੀ ਦੀ ਇਹ, ਛੁਡਾ ਨਹੀਂ ਦੀ ਹੋ ਰਿਹਾ ਤੋਂ।
ਕੀ?
ਪੈਰ ਇਹਦਾ ਸੜਕ ਨਾਲ ਚਿਪਕਿਆ ਵਾ ਦੀ ਪੈਰ ਇਹਦਾ।
ਹੂੰ।
ਪੀ ਰਹੀ ਆ ਪਾਣੀ ਤਾਂ।
ਸੜਕਾਂ ਵਾਲੇ ਬਾਈ ਬਹੁਤ ਤੇਜ਼ ਚਲਾਉਂਦੇ ਨੇ ਗੱਡੀਆਂ।
ਖੜ ਜਾ, ਖੜ ਜਾ ਬਾਊ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ।
ਹੁਣੇ ਉੜੂਗੀ।
ਕਹਿੰਦੀ ਆ ਦੰਦੀ ਵੜਦੀ ਆ, ਦੰਦੀ ਵੜਦੀ ਆ।
ਉੜੂਗੀ ਤਾਂ ਪਾਣੀ ਤਾਂ ਪੀ ਲੈਂਦੇ ਹੈ। ਆਹੋ।
ਅੱਖਾਂ ਕਿੰਨੀਆਂ ਸੋਹਣੀਆਂ ਨੇ ਇਹਦੀਆਂ,
ਮੂੰਹ ਖੋਲ।
ਕੋਈ ਵੀ ਇੱਕ ਹੁੰਦੀਆਂ ਨੇ ਅੱਖਾਂ।
ਇਹ ਸੱਪ ਸੁੱਪ ਖਾਂਦੀਆਂ ਨੇ, ਸੱਪ ਖਾਂਦੀਆਂ ਨੇ ਇਹ,
ਲਾਲ ਅੱਖਾਂ ਨੇ ਪੂਰੀਆਂ ਐਨ।
ਹੈਂ, ਸੱਪ ਖਾ।
ਸੱਪ ਖਾਂਦੀਆਂ ਨੇ। ਇਹ ਤੈਨੂੰ ਗੰਨਿਆਂ ਦੇ ਖੇਤ 'ਚ ਜ਼ਿਆਦਾ ਮਿਲੂਗੀ। ਇਹਦਾ ਫੋਨ ਆ ਰਿਹਾ।
ਬਸ ਹੋਰ ਨਹੀਂ ਪੀਂਦੀ, ਹੁਣ ਨਹੀਂ ਪੀਂਦੀ, ਹੁਣ ਨਹੀਂ ਪੀਂਦੀ, ਹੁਣ ਨਹੀਂ ਪੀਂਦੀ, ਹੁਣ ਨਹੀਂ ਪੀਂਦੀ।
ਇੱਕ ਮਿੰਟ ਬਾਬੂ, ਇੱਕ ਮਿੰਟ, ਇੱਕ ਮਿੰਟ।
ਇਹਨੂੰ ਐ ਕਰਕੇ ਤੇ ਉਹ ਸਾਈਡ ਤੇ
ਚੱਲ ਤੋੜ ਨਾ ਤੋੜ ਦੀ।
ਸਾਈਡ ਤੇ ਨਾ ਉਹ ਬਨੇਰੇ ਤੇ ਧਰਿਆ ਇਹਨੂੰ, ਉਹ ਸਾਹਮਣੇ ਵਾਲੇ ਤੇ।
ਕਿਹੜੇ ਦੇ? ਉਹ ਯਾਰ ਇਹਨੇ ਗਿਰ ਜਾਣਾ, ਹੋਰ ਕੁਛ ਨਹੀਂ। ਇਹਦੇ ਗਰਮ ਪਿਆ ਬਾਕੀ,
ਥੱਲੇ ਰੱਖ ਦੇ ਫਿਰ, ਥੱਲੇ ਰੱਖ ਦੇ।
ਗਰਮ ਪਿਆ ਯਾਰ।
ਮੇਰਾ ਕਹਿੰਦਾ ਮੋਟਰ ਤੇ ਛੱਡ ਦਿੰਦੇ।
ਉਹ ਮੋਟਰ ਦੇ ਪੇੜ ਦੇ ਥੱਲੇ ਨੂੰ ਛੱਡਿਆ ਬਸ।
ਥਾਵਾਂ ਤੇ ਥਾਵਾਂ ਤੇ ਉੱਥੇ ਥਾਵਾਂ।
ਬਿੱਲੀ ਬੁੱਲੀ ਨਾ ਫੜ ਲਵੇ ਬਸ ਇਹਨੂੰ, ਹੋਰ ਕੁਛ ਨਹੀਂ। ਪੈਰ ਇਹਦਾ ਜ਼ਮੀਨ ਨਾਲ ਚਿਪਕਿਆ ਪਿਆ ਸੀਗਾ।
ਹਾਂ।
ਹੈ ਵੀ ਕੋਇਲ ਆ ਨਾ? ਕੋਇਲ ਆ।
ਨਾ ਨਾ, ਹੁੱਕਾ ਮੈਂ ਕੋਇਲ ਨਹੀਂ ਹੈਗਾ, ਇਹ ਹੁੱਕਾ ਕਹਿੰਦੇ ਨੇ।
ਹੈ ਹੋਰ ਕੀ ਆ ਇਹ? ਹੁੱਕਾ?
ਆਹੋ।
ਇਹ ਵੀ ਸਾਲਾ ਹੁੱਕਾ।
ਆਹੋ, ਇਹ ਵੀ ਹੁੱਕਾ।
ਮੈਂ ਤਾਂ ਹੁੱਕਾ ਕਿਤੇ ਪੀਣ ਵਾਲਾ ਹੀ ਹੁੰਦਾ।
ਨਹੀਂ, ਇਹ ਸੱਪ ਸੁੱਪ ਵਗੈਰਾ ਜ਼ਿਆਦਾ ਖਾਂਦੇ ਨੇ।
ਚੱਲ ਸੱਪ ਤਾਂ ਹੁਣ ਖਾਣਾ ਹੀ ਆ ਕੁਛ ਨਾ ਕੁਛ ਇਹਨਾਂ ਨੇ ਤਾਂ ਯਾਰ। ਜੇ ਗੱਡੀ ਵਾਲਾ ਕੋਈ ਹੋਰ ਹੁੰਦਾ ਉਹਨੇ ਉੱਪਰ ਚੜਾ ਦੇਣੀ ਸੀ ਇਹਦੇ।
ਆਪਾਂ ਤਾਂ ਫੇਰ ਬ੍ਰੇਕ ਲਾ ਲਈ। ਚੱਲ ਭਰਾਵਾ, ਮਾੜਾ ਮੋਟਾ ਹੁਣ ਦੇਖਣਾ ਪੈਂਦਾ, ਇੰਨਾ ਬੰਦਾ ਜੱਲਾਦ ਵੀ ਨਹੀਂ ਹੋਣਾ ਚਾਹੀਦਾ। ਬਸ ਇੱਥੇ ਛੱਡ ਦੇ ਥੱਲੇ ਇਹਨੂੰ।
ਉਹਦੇ ਉੱਪਰ ਬਿਠਾ ਦਿੰਦਾ ਮੈਂ ਕਹਿੰਦਾ, ਦੇਖ ਲਓ।
ਇਹਦੇ ਉੱਪਰ ਫੇਰ ਗਿਰ ਜੂ ਥੱਲੇ, ਕਿਆ ਫਾਇਦਾ, ਥੱਲੇ ਹੀ ਛੱਡ ਦੇ ਬਸ।
ਥੱਲੇ। ਚੱਲ ਛੋਟੇ ਓਏ, ਉੱਤਰ ਜਾ ਹੁਣ।
ਜੇ ਉਹਨੇ ਉੜਨਾ ਹੋਇਆ ਆਪੇ ਉੜ ਜੂ ਇਹ।
ਇਹਦੇ ਪੈਰ ਨਹੀਂ ਖੁੱਲਦੇ ਪਏ Lovely ਯਾਰ। ਆ ਦੇ, ਹਾਂ, ਉਹ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਖੁੱਲਾ ਪੈਰ। ਉਰੇ ਬਿਠਾ ਕੇ ਵੀ ਕੋਈ ਫਾਇਦਾ ਨਹੀਂ ਦੀ ਇਹਨੂੰ।
ਕਿਉਂ?
ਇਹਦਾ ਵੀ ਨਹੀਂ ਭਰੋਸਾ, ਵਿੱਚ ਗਿਰ ਜਾਂਦੀ ਏ।
ਖੜ ਜਾ ਇੱਕ ਮਿੰਟ। ਉਹ ਖੜ ਜਾ ਯਾਰ, ਉਹ ਸਲਾਈ ਪੈਂਦੀ ਇਹਦੇ ਨਾਲ।
ਗੱਡੀ 'ਚ ਆਪਣੀ 'ਚ ਹੈ ਨਹੀਂ ਨਾ ਕੋਈ ਖਾਣੇ ਨੂੰ। ਬਸ ਰੱਖ ਦੇ, ਮੂਹਰੇ ਰੱਖ ਦੇ ਇਹਨੂੰ।
ਇਹਨੇ ਐ ਨਹੀਂ ਪੀਣਾ ਹੈਗਾ। ਪੀ ਲੈ, ਉਹ ਪਾਣੀ ਪੀ ਲੈ ਗੁੜੀਆ।
ਉੱਪਰ ਵੀ ਇਹਦੇ ਨਾਲ ਦੇ ਫਿਰਦੇ ਨੇ।
ਨਾ।
ਉਹ ਦੂਆ ਫਿਰਦਾ ਸਾਲਾ ਕਾਲਾ ਜਿਹਾ ਕਹਾਂ ਹਨਾ। ਬਸ ਠੀਕ ਆ, ਚੱਲ ਚੱਲੀਏ, ਚੱਲ ਚੱਲੀਏ। ਬਚ ਜੂ ਜੇ ਇੱਥੇ ਬਚਣਾ ਹੋਇਆ ਨੇ ਭਾਈ, ਹੁਣ ਜਾਣਾ ਵੀ ਦੂਰ ਆ ਆਪਾਂ।
ਕੀ ਨਾਮ ਲਿਖਿਆ ਹੈ?
ਹੈਂ, ਗੁਰੀ ਬਾਜਵਾ।
ਗੁਰੀ ਬਾਜਵਾ।
ਚੱਲ ਆ ਚੱਲੀਏ। ਉਹ ਉੱਥੇ ਚਿਪਕੀ ਪਈ ਦੀ ਏ ਪੇੜ ਦੇ ਕੋਲ। ਯਾਦ ਹੈ ਕੋਈ ਸਮਾਨ ਸਮੂਨ ਕੋ ਖਾਣ ਲੱਗਿਆ ਹੋਣਾ ਇਹ।
ਹੈਲੋ ਯਾਰ, ਮੈਂ ਪੈਸੇ ਸੈਂਡ ਕਰੀ ਆਇਆ, ਤੂੰ ਫੋਨ ਕਰੀ ਜਾ ਰਿਹਾ ਵਿੱਚ ਵਿੱਚ ਬਾਰ ਬਾਰ। ਇਹ ਗੁਰੀ ਬਾਜਵਾ ਹੈ।
ਕਿਵੇਂ ਸਿਰ ਖਾਧਾ ਇਹਨਾਂ ਨੇ। ਵੀਰੇ, ਗੱਡੀ ਮਾੜੀ ਧਿਆਨ ਨਾਲ ਚਲਾਇਆ ਕਰੋ। ਸਾਰੇ YouTube ਵਾਲਿਆਂ ਨੂੰ ਤੇ Instagram ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮਾੜਾ ਜਿਹਾ ਧਿਆਨ ਰੱਖਿਆ ਕਰੋ।
ਉਹ ਵੀ ਮਾੜੀ ਠੀਕ ਕਿ ਨਹੀਂ?
ਹੈਂ?
ਉਹ ਵੀ ਠੀਕ ਕਿ ਨਹੀਂ ਮਾੜੀ ਪਾਣੀ?
ਹਾਂ, ਸਾਹ ਆ ਗਿਆ ਉਹਨੂੰ ਪਾਣੀ ਪੀ ਕੇ।
ਪਾਣੀ ਤੋਂ ਗਰਮੀ ਹੈ ਨਾ, ਗਰਮੀ ਕਰਕੇ ਉੱਥੇ
ਗਰਮੀ ਕਰਕੇ ਨਹੀਂ, ਉਹ ਪੈਰ ਉਹਦਾ ਥੱਲੇ ਚਿਪਕਿਆ ਪਿਆ ਸੀ।
ਲੁੱਕ ਨਾਲ ਗਰਮ, ਲੁੱਕ ਦੇ ਵਿੱਚ ਲੁੱਕ ਹੋਊਗੀ ਗਰਮ ਉੱਥੇ। ਕਿਸੇ ਨਾਲ ਲੱਗੀ ਹੋਊਗੀ ਇਹ ਜ਼ੋਰ ਨਾਲ ਕੋਈ ਗੱਡੀ ਗੁੱਡੀ ਦੇ ਵਿੱਚ ਜਾ ਕੇ।